ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਹੁਤ ਸੋਹਣੀ ਕਢਾਈ। ਤੇ ਇਹ ਕਢਾਈ ਪਹਿਲਾਂ ਵੀ ਕੱਢੀ ਜਾ ਚੁੱਕੀ ਆ ਤੇ ਅਸੀਂ ਪਹਿਲਾਂ ਸੂਟ ਤਿਆਰ ਕਰਕੇ ਭੇਜਿਆ ਸੀਗਾ ਤੇ ਉਹ ਕਢਾਈ ਬਹੁਤ ਜ਼ਿਆਦਾ ਪਸੰਦ ਕੀਤੀ ਗਈ ਆ, ਇਸ ਕਰਕੇ ਉਸੇ ਤਰ੍ਹਾਂ ਦੀ ਕਢਾਈ ਦੁਬਾਰਾ ਕੱਢਣ ਲਈ ਆਈ ਆ। ਪਰ ਇਸ ਵਾਰ ਸੂਟ ਦਾ ਕਲਰ ਹੋਰ ਆ ਤੇ ਕਢਾਈ ਸੇਮ ਆ, ਤੇ ਜਿਹੜੇ ਆਪਣਾ ਕਢਾਈ ਦੇ ਧਾਗੇ ਨੇ, ਰੰਗ ਨੇ ਨਾ, ਉਹ ਵੀ ਚੇਂਜ ਕੀਤੇ ਗਏ ਨੇ। ਚਲੋ ਮੈਂ ਤੁਹਾਨੂੰ ਦਿਖਾਉਣਾ ਕਢਾਈ ਵੀ ਕਿੱਦਾਂ ਦੀ ਆ, ਕਢਾਈ ਚੱਲ ਰਹੀ ਆ। ਆਹ ਦੇਖੋ ਜੀ, ਤੁਸੀਂ ਵੀ ਇਹ ਕਢਾਈ ਪਹਿਚਾਣ ਹੀ ਲਈ ਹੋਊਗੀ। ਪਹਿਲਾਂ ਇਹ ਕਰੇਬ ਦੇ, ਪਿਓਰ ਕਰੇਬ ਦੇ ਕਰੀਮ ਕਲਰ ਸੂਟ ਤੇ ਕੱਢੀ ਗਈ ਸੀਗੀ ਤੇ ਆਹ ਪੈਚ ਵਰਕ ਲਾ ਕੇ ਨਾ ਉਹਦੇ ਤੇ ਸਟਾਰਸ ਕੱਢੇ ਗਏ ਸੀਗੇ ਤੇ ਉੱਤੇ ਆਹ ਫੁੱਲਾਂ ਦੀ ਕਢਾਈ ਕੀਤੀ ਗਈ ਸੀਗੀ। ਉਸ ਵੇਲੇ ਇਹ ਫੁੱਲਾਂ ਦਾ ਕਲਰ ਹੋਰ ਸੀਗਾ ਤੇ ਹੁਣ ਸੂਟ ਦੇ ਕਲਰ ਦੇ ਮੁਤਾਬਕ ਇਹ ਆਪਣਾ ਡਾਰਕ ਸਕਾਈ ਬਲੂ ਆ, ਗ੍ਰੀਨ ਦੀ ਸ਼ੇਡ ਤੇ ਜਿਹੜਾ ਸੂਟ ਸੂਟ ਆ। ਤੇ ਵੀਡੀਓ ਦੇ ਵਿੱਚ ਵੈਸੇ ਰੰਗ ਚੇਂਜ ਹੋ ਜਾਂਦਾ। ਤੇ ਕਢਾਈ ਇਹ ਬਹੁਤ ਸੋਹਣੀ ਆ, ਇਸ ਕਰਕੇ ਪਸੰਦ ਕੀਤੀ ਗਈ ਆ, ਦੁਬਾਰੇ ਕਢਾਈ ਜਾ ਰਹੀ ਆ। ਤੇ ਦੇਖ ਹੀ ਸਕਦੇ ਹੋ ਨਾ ਕਿੰਨੀ ਸੋਹਣੀ ਕਢਾਈ ਆ। ਤੇ ਇਸ ਰੰਗ ਦੇ ਸੂਟ ਉੱਤੇ ਨਾ ਤੇ ਆਹ ਕਲਰ ਚੇਂਜ ਹੋ ਗਿਆ ਕਢਾਈ ਦਾ। ਇਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਤੇ ਲਾਈਕ ਵੀ ਕਰ ਦਿਓ ਤੁਸੀਂ, ਤੇ ਜਿਹੜੇ ਨਵੇਂ ਵਿਊਅਰ ਜੁੜਦੇ ਨੇ ਆਪਣੇ ਨਾਲ ਉਹ ਚੈਨਲ ਨੂੰ subscribe ਵੀ ਕਰ ਦਿਓ। ਬਣੇ ਰਹੋ ਵੀਡੀਓ ਦੇ ਨਾਲ, ਮੈਂ ਤੁਹਾਨੂੰ ਸਾਰੀ ਕਢਾਈ ਦਿਖਾਊਂਗਾ ਵੀ ਇਸ ਸੂਟ ਉੱਤੇ ਇਹ ਕਢਾਈ ਕਰੀ ਹੋਈ ਸੂਟ ਕਿਹੋ ਜਿਹਾ ਲੱਗਦਾ, ਉਹ ਮੈਂ ਤੁਹਾਨੂੰ ਸਾਰਾ ਦਿਖਾਊਂਗਾ। ਆਹ ਦੇਖੋ ਨੇੜੇ ਤੋਂ ਕਿੰਨੇ ਸੋਹਣੇ ਫੁੱਲ ਲੱਗਦੇ ਨੇ ਨਾ ਇਹ ਰੰਗ ਬਰੰਗੇ, ਕਮਾਲ ਲੱਗ ਰਹੇ ਨੇ ਨਾ। ਆਹ ਯੈਲੋ ਤੇ ਵਾਈਟ ਦਾ ਕਿੰਨਾ ਸੋਹਣਾ ਕੰਬੀਨੇਸ਼ਨ ਲੱਗ ਰਿਹਾ, ਤੇ ਉੱਤੋਂ ਰੈੱਡ ਕਲਰ ਦਾ ਪੈਚ ਹੈ ਨਾ, ਕਮਾਲ ਆ, ਬਹੁਤ ਸੋਹਣੀ ਕਢਾਈ ਆ। ਕਿੰਨੇ ਸੋਹਣੇ ਫੁੱਲ ਲੱਗ ਰਹੇ ਨੇ ਨਾ, ਕਮਾਲ ਕਮਾਲ ਹੀ ਆ। ਤੇ ਆਹ ਦੇਖੋ ਜਿਹੜੇ ਇਹਨਾਂ ਦੇ ਵਧੇ ਹੋਏ ਧਾਗੇ ਨੇ ਨਾ, ਆਪਣੇ ਇਹਨਾਂ ਨੂੰ ਕੱਟੂਗੀ, ਕਿਉਂਕਿ ਧਾਗੇ ਕੱਟ ਕੇ ਫਿਰ ਇਹ ਸ਼ਾਈਨਿੰਗ ਆਉਂਦੀ ਇਹਦੇ ਵਿੱਚ। ਪਹਿਲਾਂ ਧਾਗਿਆਂ ਨੂੰ ਕੱਟਿਆ ਜਾਂਦਾ ਹੈ ਨਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਉਸ ਤੋਂ ਬਾਅਦ ਪ੍ਰੈਸ ਕੀਤੀ ਜਾਂਦੀ ਆ, ਫਿਰ ਜਾ ਕੇ ਕਿਤੇ ਇਹ ਐਨ ਕਮਾਲ ਬਣ ਜਾਂਦੇ ਆ ਕਢਾਈ। ਅਤੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਐਨ ਅਖੀਰ ਤੱਕ ਤੁਸੀਂ ਗੱਲ ਮੁਕਾ ਲਓ ਵੀ ਪੂਰੀ ਮਿਹਨਤ ਆ, ਛਾਪਣ ਤੋਂ ਲੈ ਕੇ ਕਢਾਈ ਤੱਕ। ਅਤੇ ਇਹ ਸੂਟ ਦਾ ਤਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਕਿਹੜਾ, ਅਤੇ ਜਿਵੇਂ ਪਹਿਲਾਂ ਉਹ ਕਰੀਮ ਤੇ ਕਰੇਬ ਦਾ ਨਾ ਉਹੀ ਕੱਪੜਾ ਇਹ। ਅਤੇ ਇਹਦੇ ਬਾਰੇ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕਢਾਈ ਕਿੱਦਾਂ ਦੀ ਲੱਗੀ। ਅਤੇ ਮੈਨੂੰ ਤਾਂ ਸੋਹਣੀ ਲੱਗਦੀ ਹੈ ਹਰੇਕ।
ਤੇ ਤੁਸੀਂ ਵੀ ਜਿਹੜਾ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਹੋ ਨਾ, ਵਧੀਆ ਲਾਈਕ ਕਰਦੇ ਹੋ ਤੁਸੀਂ, ਉਹਦਾ ਵੀ ਮੈਂ ਤੁਹਾਡਾ ਬਹੁਤ ਵਾਰ-ਵਾਰ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਕਰਕੇ ਅਸੀਂ ਵੀਡੀਓ ਪਾਉਂਦੇ ਹਾਂ। ਜੀ ਕਿੱਦਾਂ ਲੱਗਿਆ ਫਿਰ ਤੁਹਾਨੂੰ ਇਹ ਡਿਜ਼ਾਈਨ? ਤੁਸੀਂ ਇਸ ਡਿਜ਼ਾਈਨ ਨੂੰ ਪਹਿਲਾਂ ਵੀ ਪਸੰਦ ਕੀਤਾ ਸੀਗਾ ਤੇ ਇਸ ਡਿਜ਼ਾਈਨ ਨੂੰ ਦੇਖ ਕੇ ਪਸੰਦ ਕਰਕੇ ਕਿਸੇ ਦੂਜੇ ਕਸਟਮਰ ਨੇ ਦੁਬਾਰਾ ਇਹ ਕਢਾਈ ਕਰਵਾਇਆ ਤੇ ਬਹੁਤ ਪਸੰਦ ਆਇਆ ਇਹ ਡਿਜ਼ਾਈਨ ਲੋਕਾਂ ਦੇ। ਤੁਸੀਂ ਵੀ ਦੱਸਿਓ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ। ਤੇ ਬਾਕੀ ਜਿਹੜੇ ਨਵੇਂ ਵਿਊਅਰ ਆਪਣੇ ਨਾਲ ਜੁੜਦੇ ਨੇ ਹਨਾ, ਆਪਣੀ ਵੀਡੀਓ ਨੂੰ ਦੇਖਦੇ ਨੇ ਹਨਾ, ਤੇ ਉਹ ਆਪਣੇ ਚੈਨਲ ਨੂੰ ਪਲੀਜ਼ subscribe ਕਰਿਓ ਤੇ ਬਾਕੀ ਕਮੈਂਟ ਕਰਕੇ ਦੱਸਿਓ ਨਾ ਤੁਹਾਨੂੰ ਕਢਾਈ ਕਿੱਦਾਂ ਲੱਗੀ। ਤੇ ਕਢਾਈ ਦੇਖੋ ਇਹ ਪਹਿਲਾਂ ਵਾਲੀ ਆ ਤੇ ਸੂਟ ਚੇਂਜ ਹੋ ਗਿਆ ਇਹਦੇ ਵਿੱਚ। ਸੂਟ ਚੇਂਜ ਹੋਣ ਤੋਂ ਬਾਅਦ ਵੀ ਹੈ ਨਾ ਇਸ ਕੱਪੜੇ ਉੱਤੇ ਵੀ ਕਢਾਈ ਕਿੰਨੀ ਸੋਹਣੀ ਲੱਗ ਰਹੀ ਹੈ, ਰੰਗ ਬਰੰਗੇ ਫੁੱਲਾਂ ਦੀ ਕਢਾਈ ਹੈ ਨਾ। ਤੇ ਬਾਕੀ ਜੇਕਰ ਕੋਈ ਮੈਥੋਂ ਗਲਤੀ ਹੋ ਗਈ ਹੋਵੇ ਹੈ ਨਾ, ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ ਤੇ ਚੈਨਲ ਨੂੰ subscribe ਕਰੋ। ਸਤਿ ਸ੍ਰੀ ਅਕਾਲ।